ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਅਤੁਲ ਹੈ ਜੀ, ਮੈਂ ਲੋਕਲ ਨਾਭੇ ਦੇ ਬਠਿੰਡਿਆ ਮੁਹੱਲੇ ਦੇ ਵਾਸੀ ਹਾਂ।
ਤੇ ਆਹ ਜਿਹੜਾ ਇੱਥੋਂ ਦੀ ਇਹ ਮਹਿਲਾ ਡਿੱਗੀ ਹੈ, ਇਹਦਾ ਕੀ ਮਾਮਲਾ ਹੈ ਔਰ ਤੁਹਾਡੇ ਕੀ ਲੱਗਦੇ ਨੇ?
ਹਾਂਜੀ। ਮੇਰੇ ਚਾਚੀ ਜੀ ਨੇ, ਭਤੀਜਾ ਉਹਨਾਂ ਦਾ ਮੈਂ।
ਕੀ ਕਿਸ ਤਰ੍ਹਾਂ ਹੋਇਆ ਇਹ ਮਾਮਲਾ?
ਇਹ ਸ਼ਾਮ ਜੇ ਨੂੰ ਚਲੋ ਉਹ ਸੜਕ ਦਾ ਕੰਮ ਹੋ ਰਿਹਾ ਸੀਗਾ, ਨਾਲੇ ਖੁੱਲ੍ਹੇ ਨੇ, ਕਦੇ ਬਣੇ ਨਹੀਂ ਗੇ ਇਹਨਾਂ ਦੇ, ਅਤੇ ਉਹ ਆ ਰਹੇ ਸੀਗੇ, ਚਲੋ ਮੀਂਹ ਦਾ ਛਿੱਟਾ ਸੀਗਾ, ਹੁਣ ਉਹਨਾਂ ਨੂੰ ਲੱਗਿਆ ਕਿ ਸਾਈਡ 'ਤੇ ਸੁੱਕਾ ਜਿਹਾ ਹੋਣਾ, ਉਹ ਚਲੋ ਪੈਰ ਜਿਹਾ ਰੱਖਿਆ ਅਤੇ ਡਿੱਗ ਗਏ ਹੁਣ ਨਾਲ ਦੀ ਨਾਲ ਹੀ ਉਹ। ਅਤੇ ਚਲੋ ਫਿਰ ਬਾਅਦ 'ਚ ਅਸੀਂ ਹਸਪਤਾਲ ਲੈ ਕੇ ਗਏ, ਨਾਭੇ ਦਾ ਸਾਨੂੰ ਜਵਾਬ ਦਿੱਤਾ, ਫਿਰ ਅਸੀਂ ਹੁਣ ਪਟਿਆਲੇ ਲੈ ਗਏ ਅਤੇ ਇੱਕ ਹਸਪਤਾਲ ਦੇ ਵਿੱਚ ਦਾਖਲ ਨੇ।
ਇਹ ਕਿੰਨੇ ਕੁ ਸਮੇਂ ਤੋਂ ਅਹ, ਖੁੱਲੇ ਪਏ ਨੇ ਇਸ ਤਰ੍ਹਾਂ?
ਉਹ ਵੀ ਪੰਦਰਾਂ ਵੀਹ ਸਾਲ ਦੇ ਨੇ।
ਨਹੀਂ ਕਦੇ ਕਿਸੇ ਨੇ ਪ੍ਰਸ਼ਾਸਨ ਨੇ ਕੋਈ?
ਨਾ ਜੀ ਨਾ, ਕੋਈ ਪ੍ਰਸ਼ਾਸਨ ਨਹੀਂ ਹੈਗਾ ਇੱਥੇ ਰੱਖਣ ਵਾਲੇ। ਜੇਕਰ ਗੱਲ ਕਰਦੇ ਹਾਂ, ਕਹਿੰਦੇ ਕਿ ਸਾਡੇ ਟੈਂਡਰ ਦੇ ਵਿੱਚ ਨਹੀਂ ਹੈਗਾ।
ਅੱਛਾ ਜੀ।
ਹਾਂਜੀ ਹਾਂ।
ਐਮਸੀ ਨੂੰ ਜਾਂ ਨਗਰ ਕੌਂਸਲ ਨੂੰ ਕਿਸੇ ਨੂੰ ਕਿਹਾ ਕਦੇ?
ਦੋਨੋਂ ਜੀ ਦੋਨੋਂ। ਹਾਂਜੀ ਹਾਂਜੀ ਹਾਂਜੀ।
ਕੀ ਜਵਾਬ ਦਿੰਦੇ ਨੇ ਮੂਹਰੋਂ?
ਕਿ ਵੀ ਇਹ ਇਕੱਲਾ ਨਾਲੇ ਦਾ ਟੈਂਡਰ ਹੈਗਾ ਸਾਡੇ ਕੋਲ, ਜਾਲੇ ਪਾਉਣ ਦਾ ਕੋਈ ਟੈਂਡਰ ਨਹੀਂ ਆਉਂਦਾ।
ਤੇ ਫਿਰ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਬ ਮੰਗ ਤਾਂ ਇਹ ਕਹਿੰਦਾ ਕਿ ਵੀ ਠੀਕ ਹੋ ਜਾਏ। ਹੁਣ ਕਿਸੇ ਦਾ ਕੋਈ ਕਿਸੇ ਦਾ ਕੋਈ ਬੱਚਾ ਗਿਰ ਜੇ, ਕੌਣ ਜ਼ਿੰਮੇਵਾਰ ਉੱਥੇ? ਹੁਣ ਜ- ਹੁਣ ਚਲੋ ਹੁਣ ਇੱਕ ਲੇਡੀ ਸੀਗੀ, ਚਲੋ ਕਰ, ਹੁਣ ਬੱਚਿਆਂ ਦਾ ਕਿੱਥੋਂ ਪਤਾ ਲੱਗੂਗਾ? ਹੁਣ ਈਵਨ ਉਹਦਾ ਪਹਿਲੇ ਵੀ ਬੱਚਾ ਹੱਥ 'ਚ ਸੀਗਾ ਤਾਂ ਦੋ ਮਿੰਟ ਪਹਿਲੇ ਚਲੋ ਲੈ ਗਿਆ ਉਹਨਾਂ ਘਰ ਦੇ ਆ ਕੇ, ਕੌਣ ਜ਼ਿੰਮੇਵਾਰ ਹੈ ਸੰਭਾਲਣ ਦਾ ਇਹਨਾਂ ਨੂੰ?
ਇਹ ਵਾਰਡ ਦੇਖੋ ਜੀ, ਇਹ ਅੱਠ ਔਰ ਸੱਤ ਦਾ ਪੈ ਜਾਂਦਾ, ਬਠਿੰਡਿਆ ਮਹੱਲੇ ਦੀ ਐਂਟਰੀ ਹੈ, ਠੀਕ ਹੈ ਨਾ? ਅੱਠ ਨੰਬਰ ਵਾਰਡ ਉਧਰਲੇ ਪਾਸੇ ਚਲਾ ਜਾਂਦਾ, ਸੱਤ ਨੰਬਰ ਬਸ ਵਾਰਡ ਹੈ ਜਿਹੜਾ ਉਰਲੇ ਪਾਸੇ ਰਹਿ ਜਾਂਦਾ। ਬਹੁਤ ਮਾੜੀ ਘਟਨਾ ਵਾਪਰੀ ਹੈ।
ਨਹੀਂ, ਜਿਹੜਾ ਇਹ ਜਿੱਥੇ ਇਹ ਘਟਨਾ ਵਾਪਰੀ ਉਹ ਕਿਹਦੇ ਅੰਡਰ ਆਉਂਦਾ?
ਹਾਂਜੀ, ਉਹ ਤਾਂ ਨਾਲਾ ਹੈ ਜੀ, ਸਾਂਝਾ ਨਾਲਾ, ਸਾਰੇ ਸ਼ਹਿਰ ਦਾ ਨਾਲਾ ਉਹ।
ਜਿਹੜੇ ਘਟ ਨਹੀਂ, ਤੁਹਾਡੇ ਵਾਰਡ 'ਚ ਆਉਂਦਾ, ਤੁਹਾਡੀ ਵਾਈਫ ਦੇ?
ਹਾਂਜੀ, ਨਹੀਂ ਨਹੀਂ ਨਹੀਂ, ਕਿਸੇ ਦੇ ਵਾਰਡ 'ਚ ਨਹੀਂ ਆਉਂਦਾ ਜੀ। ਜਿਹੜਾ ਨਾਲਾ ਹੈਗਾ, ਨਾਲਾ ਤਾਂ ਇੱਕ ਸਾਂਝਾ ਹੁੰਦਾ ਜਿਹੜਾ ਚੱਲ ਰਿਹਾ ਹੈਗਾ, ਔਰ ਪੁਰਾਣਾ ਨਾਲਾ ਹੈਗਾ, ਇਹ ਕੋਈ ਅੱਜ ਦਾ ਨਹੀਂ ਹੈਗਾ।
ਨਹੀਂ, ਮਤਲਬ ਕਿਸੇ ਦੇ ਵਾਰਡ 'ਚ ਨਹੀਂ ਆਉਂਦਾ?
ਨਹੀਂ ਨਹੀਂ ਨਹੀਂ, ਵਾਰਡ ਦਾ ਤੁਹਾਨੂੰ ਮੈਂ ਦੱਸ ਰਿਹਾ ਹੈਗਾ, ਇਹ ਅੱਠ ਨੰਬਰ ਔਰ ਸੱਤ ਨੰਬਰ ਵਾਰਡ ਦੇ ਵਿੱਚ ਵਿਚਾਲੇ ਆ ਜਾਂਦਾ ਹੈਗਾ, ਠੀਕ ਹੈ।
ਰਿਸਪੈਂਸੀਬਿਲਟੀ ਕਿਹਦੀ ਫਿਕਸ ਹੋਈ ਉੱਥੇ?
ਨਹੀਂ ਨਹੀਂ, ਦੇਖੋ ਦੇਖੋ ਮਾੜਾ ਹੋਇਆ ਜੋ ਹੋਇਆ, ਰਿਸਪੋਂਸੀਬਿਲਟੀ ਵਾਲੀ ਜਿਹੜੀ ਗੱਲ ਕਰ ਰਹੇ ਹੋ, ਕੰਮ ਉੱਥੇ ਚੱਲ ਰਿਹਾ ਆਲਰੇਡੀ। ਹੁਣ ਉੱਥੇ ਸੈਲਫਾਂ ਰੱਖੀਆਂ ਜਾਣੀਆਂ ਸੀ, ਪਿੱਛੇ ਉੱਥੇ ਜਿਹੜੇ ਲੋਹੇ ਦੇ ਜਾਲ ਸੀਗੇ ਉਹ ਪੱਟ ਕੇ ਲੈ ਗਏ ਉੱਥੋਂ, ਜਿਹੜੇ ਆਪਾਂ ਨੂੰ ਪਤਾ ਵੀ ਸਵੇਰੇ ਜਿਹੜੇ ਚੱਕਣ ਆਉਂਦੇ ਨੇ ਉਹ ਪੱਟ ਕੇ ਲੈ ਗਏ। ਹੁਣ ਜਿਹੜਾ ਕੰਮ ਚੱਲ ਰਿਹਾ ਹੈਗਾ ਉੱਥੇ ਆਲਰੇਡੀ, ਸਾਨੇ ਠੇਕੇਦਾਰ ਨੂੰ ਕਿਹਾ ਹੈਗਾ ਵੀ ਪਹਿਲਾਂ ਸੜਕ ਬਣਾ, ਉਹਦੇ ਨਾਲ ਹੀ ਇਹਦੇ ਉੱਤੇ ਸੈਲਫਾਂ ਰੱਖ।
ਹਜੇ ਅਸੀਂ ਹੁਣ ਵੀ ਦੇਖ ਕੇ ਆਏ ਹਾਂ, ਜੇ ਹੁਣ ਵੀ ਕੋਈ ਵਾਰਿਸ ਆ ਜੇ, ਹੁਣ ਹੋਰ ਵੀ ਘਟਨਾ ਵਾਪਰ ਸਕਦੀ ਹੈ, ਹਜੇ ਵੀ ਪ੍ਰਸ਼ਾਸਨ।
ਨਹੀਂ, ਹੁਣ ਹਾਲੇ ਉੱਥੇ ਇੱਟਾਂ ਰਖਾਤੀਆਂ ਜੀ ਆਲੇ ਦੁਆਲੇ ਵੀ ਅੰਦਰ ਇੱਧਰ ਕੋਈ ਜਾਵੇ ਨਾ, ਠੀਕ ਹੈ। ਬਹੁਤ ਜਲਦੀ ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ ਵੀ ਇਹਦੇ ਉੱਤੇ ਸੈਲਫਾਂ ਪਾਈਆਂ ਹੋਣਗੀਆਂ।
ਕੀ ਨਾਮ ਹੈ ਤੁਹਾਡਾ, ਕੀ ਆਉਂਦਾ ਜੀ?
ਮੇਰਾ ਨਾਮ ਜੀ ਗੁਰਚਰਨ ਸਿੰਘ, ਕਾਰਜ ਸਾਧਕ ਅਫਸਰ, ਨਗਰ ਕੌਂਸਲ ਨਾਭਾ।
ਜਿਹੜਾ ਇੱਕ ਮਹਿਲਾ ਡਿੱਗੀ ਹੈ ਸਰ, ਉਹ ਕੀ ਹੈ ਪੂਰਾ ਮਾਮਲਾ, ਕਿੱਥੇ ਦਾ ਮਾਮਲਾ ਜੀ?
ਇਹ ਜੀ ਇੱਧਰ ਆਪਣੇ ਅ, ਵਾਰਡ ਨੰਬਰ ਅੱਠ ਦੇ ਵਿੱਚ ਹੈ ਅਤੇ ਉਹ ਮਹਿਲਾ ਸਰ ਹੈ, ਉੱਥੇ ਨਾਲੇ 'ਤੇ ਢੱਕਣ ਸੀਗਾ ਜਿਹੜਾ ਉਹ ਚੱਕਿਆ ਵਾ ਸੀ ਸਫਾਈ ਕਰਾਉਣ ਦੀ ਵਜ੍ਹਾ ਕਰਕੇ। ਨਾਲ ਦੀ ਨਾਲ ਸਾਡਾ ਉੱਥੇ ਨਾਲੇ 'ਤੇ ਢੱਕਣ ਲਾਉਣ ਦਾ ਕੰਮ ਵੀ ਚੱਲ ਰਿਹਾ ਸੀ, ਸੜਕ ਵੀ ਬਣ ਰਹੀ ਸੀ। ਦੋ ਕੰਮ ਇਕੱਠੇ ਹੋਣ ਕਰਕੇ ਅਤੇ ਉੱਧਰੋਂ ਬਾਰਿਸ਼ਾਂ ਹੋਣ ਕਰਕੇ ਉੱਥੇ ਪਾਣੀ ਖੜ੍ਹ ਗਿਆ ਸੀਗਾ, ਜਿਹਦੀ ਵਜ੍ਹਾ ਕਰਕੇ ਬਹੁਤ ਮੰਦਭਾਗੀ ਘਟਨਾ ਹੋ ਗਈ।
ਤੇ ਹੁਣ ਉਹ ਲੇਡੀ ਜੀ ਕਿੱਥੇ ਨੇ, ਕੋਈ ਪਤਾ ਲਿਆ ਤੁਸੀਂ ਉਹਨਾਂ ਤੋਂ?
ਹਾਂਜੀ ਹਾਂ, ਸਾਡੇ ਜੇਈ ਸਾਹਿਬ ਗਏ ਨੇ ਅਤੇ ਮੈਂ ਵੀ ਫੋਨ 'ਤੇ ਪਤਾ ਕੀਤਾ, ਉਹ ਹੁਣ ਠੀਕ ਨੇ, ਐਡਮਿਟ ਸੀਗੇ ਪਟਿਆਲੇ ਜੀ, ਹੁਣ ਠੀਕ ਨੇ, ਉਹਨਾਂ ਦੇ ਬੇਟੇ ਨਾਲ ਗੱਲ ਕੀਤੀ ਅਸੀਂ।
ਤੇ ਲੋਕਾਂ ਦੇ ਵਿੱਚ ਅਜੇ ਵੀ ਰੋਸ ਉੱਥੇ ਆਂਢ ਗੁਆਂਢ ਦੇ ਵਿੱਚ, ਕੀ ਭਰੋਸਾ ਦਵਾਉਂਦੇ ਉਹਨਾਂ ਨੂੰ?
ਅਸੀਂ ਜੀ ਦੇਖੋ, ਇਹਦੇ ਵਿੱਚ ਟੈਂਡਰ ਲਾਇਆ ਹੋਇਆ, ਕੰਮ ਉੱਥੇ ਚੱਲ ਰਿਹਾ, ਬਰਸਾਤਾਂ ਕਰਕੇ ਕੰਮ ਥੋੜ੍ਹਾ ਜਿਹਾ ਡਿਲੇ ਹੋ ਗਿਆ।
ਕਾਹਦਾ ਕਾਹਦਾ ਟੈਂਡਰ ਲਾਇਆ ਹੋਇਆ ਜੀ?
ਇੱਕ ਤਾਂ ਜੀ ਸੜਕ ਬਣਾਉਣ ਦਾ ਅਤੇ ਨਾਲ ਦੀ ਨਾਲ ਉੱਥੇ ਨਾਲੇ ਨੂੰ ਢੱਕਣ ਦਾ ਕੰਮ।
ਅੱਛਾ ਜੀ।
ਹਾਂਜੀ, ਉਹਦੇ ਸਲੈਬਾਂ ਰੱਖਣੀਆਂ।
ਕਦ ਤੱਕ ਕੰਪਲੀਟ ਹੋਈ ਹੈ?
ਅਸੀਂ ਤਕਰੀਬਨ ਦਸ ਕੁ ਦਿਨਾਂ ਤੱਕ ਕਰ ਦਾਂਗੇ ਜੀ।
ਧੰਨਵਾਦ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.